ਦੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਂ ਅੱਜ ਦੀ ਵੱਡੀ ਖਬਰ। 14 ਦਿਨਾਂ ਬਾਅਦ ਮਿਲੀ ਪੰਜਾਬ ਪੁਲਿਸ ਦੇ ਲਾਪਤਾ ਮੁਲਾਜ਼ਮ, ਮੋਹਾਲੀ ਘਰ ਤੋਂ ਜਾਂਦੇ ਹੋਏ ਸੀ ਇਸ ਦੇ ਨਾਲ ਹੋਏ ਗਾਇਬ ਹੋਣ, ਇਸ ਵਜ੍ਹਾ ਕਰਕੇ ਛੁੱਟੀ ਤੇ ਭੇਜਿਆ ਗਿਆ। ਪੰਜਾਬ ਦੀ ਮੋਹਾਲੀ ਤੇ ਡਿਊਟੀ ਕਰਦੇ ਪਟਿਆਲਾ ਜ਼ਿਲ੍ਹੇ ਦੇ ਸਮਾਣੇ ਵਿੱਚ ਘਰ ਜਾ ਰਹੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਤਿੰਦਰ ਸਿੰਘ 8 ਜੁਲਾਈ ਨੂੰ ਰਾਤ ਸ਼ੱਕੀ ਹਾਲਾਤ ਵਿੱਚ ਲਾਪਤਾ ਹੋ ਗਏ। ਉਹਨਾਂ ਦੀ ਕਾਰ ਪਿੰਡ ਪਾਨਰਾ ਦੇ ਕੋਲ ਲਾਪਤਾ ਹੋਈ। ਇਸ ਦੇ ਨਾਲ ਹੀ ਗੱਲ ਆ ਰਹੀ ਹੈ ਕਿ ਜਿਸ ਤੇ ਖੂਨ ਦੀ ਨਿਸ਼ਾਨ ਵੀ ਮਿਲੇ ਅਤੇ ਇਸ ਘਟਨਾ ਤੋਂ ਬਾਅਦ ਪਰਿਵਾਰ ਤੇ ਵਿਭਾਗ ਨੇ ਚਿੰਤਾ ਦਾ ਮਾਹੌਲ ਬਣ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਸਤਿੰਦਰ ਸਿੰਘ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ ਹੈ ਅਤੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਹਾਲਾਂਕਿ ਕਿੱਥੇ ਮਿਲਿਆ ਹਨ ਅਤੇ ਇਸ ਬਾਰੇ ਪੁਲਿਸ ਅਧਿਕਾਰੀਆਂ ਨੇ ਖੁੱਲ੍ਹ ਕੇ ਕੁਝ ਵੀ ਦੱਸਣਾ ਨਹੀਂ ਸਮਝਿਆ। ਇਸ ਦੇ ਨਾਲ ਹੀ ਸੂਤਰਾਂ ਮੁਤਾਬਿਕ ਉਹ ਸਿੱਖ ਧਰਮ ਦੇ ਇਸ ਪਵਿੱਤਰ ਧਾਰਮਿਕ ਸਥਾਨ ਤੋਂ ਮਿਲੇ ਹਨ। ਸੂਤਰਾਂ ਮੁਤਾਬਿਕ ਪੁਲਿਸ ਅਧਿਕਾਰੀਆਂ ਨੇ ਦੱਸਿਆ ਗਿਆ ਹੈ ਕਿ ਉਹ ਮਿਲੇ ਹਨ, ਪਰਿਵਾਰ ਦੇ ਕਿਸੇ ਵੀ ਗੱਲ ਨੂੰ ਲੈ ਕੇ ਕੋਈ ਵੀ ਝਗੜ ਨਹੀਂ ਸੀ। ਇਸ ਦੇ ਨਾਲ ਹੀ ਇਸ ਕਾਰਨ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਅਤੇ ਇਸ ਤਣਾਅ ਕਾਰਨ ਉਹ ਘਰ ਤੋਂ ਚਲਾ ਗਿਆ ਅਤੇ ਹੁਣ ਪੁਲਿਸ ਵੱਲੋਂ ਉਸ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਹੈ। ਉਮੀਦ ਜਤਾਈ ਜਾ ਰਹੀ ਹੈ ਕਿ ਪਰਿਵਾਰ ਨਾਲ ਰਹਿਣ ਨਾਲ ਹਾਲਾਤ ਦੁਬਾਰਾ ਠੀਕ ਹੋ ਜਾਣਗੇ। ਸਤਿੰਦਰ ਸਿੰਘ ਨੇ ਸਿਹਤ ਨੂੰ ਦੇਖਦੇ ਹੋਏ ਉਸ ਨੂੰ ਕੁਝ ਵੀ ਦਿਨਾਂ ਲਈ ਛੁੱਟੀ ਤੇ ਦਿੱਤਾ ਗਿਆ ਹੈ। ਧੰਨਵਾਦ।